ਜੇਕਰ ਤੁਸੀਂ ਵੀ ਬਾਜ਼ਾਰਾਂ ਦੇ ਵਿੱਚ ਜਾ ਕੇ ਕਿਤੇ ਵੀ ਪਾਰਕਿੰਗ ਦੇ ਵਿੱਚ ਆਪਣਾ ਵਾਹਨ ਲਗਾ ਦਿੰਦੇ ਹੋ, ਤਾਂ ਇਹ ਧਿਆਨ ਨਾਲ ਖਬਰ ਦੇਖ ਲਓ, ਕਿਤੇ ਤੁਹਾਡਾ ਵੀ ਚਲਾਨ ਨਾ ਕੱਟਿਆ ਜਾਵੇ। ਜੀ ਹਾਂ, ਜੇਕਰ ਤੁਸੀਂ ਵੀ ਬਾਜ਼ਾਰ ਜਾਣ ਦੀ ਸੋਚ ਰਹੇ ਹੋ, ਪਲੈਨਿੰਗ ਬਣਾ ਰਹੇ ਹੋ, ਤਾਂ ਇਹ ਤਸਵੀਰਾਂ ਧਿਆਨ ਨਾਲ ਦੇਖ ਲਓ, ਕਿਤੇ ਖੱਜਲ ਖੁਆਰੀ ਨਾ ਹੋ ਜਾਵੇ, ਤੁਹਾਡੇ ਵਾਹਨ ਦਾ ਚਲਾਨ ਨਾ ਕੱਟਿਆ ਜਾਵੇ, ਕਿਉਂਕਿ ਬਾਜ਼ਾਰਾਂ ਦੇ ਵਿੱਚ ਭੀੜ ਭਾੜ ਨੂੰ ਲੈ ਕੇ, ਗਲਤ ਪਾਰਕਿੰਗ ਨੂੰ ਲੈ ਕੇ ਹੁਣ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਦੀ ਸਮੱਸਿਆ ਨੂੰ ਨਜਿੱਠਣ ਦੇ ਲਈ ਚਲਾਨ ਕੱਟੇ ਜਾ ਰਹੇ ਨੇ। ਉੱਥੇ ਹੀ ਜਿਹੜੇ ਈ ਰਿਕਸ਼ਾ ਚਾਲਕ ਨੇ, ਉਹਨਾਂ ਦੀ ਵੀ ਐਂਟਰੀ ਬੈਨ ਕੀਤੇ ਜਾਣ ਦੀ ਸਲਾਹ ਬਣਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿੰਜ ਪੂਰੇ ਬਾਜ਼ਾਰ ਦੇ ਵਿੱਚ ਚਾਰੇ ਪਾਸੇ ਵਾਹਨ ਦਿਖ ਰਹੇ ਨੇ ਤੇ ਕੁਝ ਲੋਕਾਂ ਦੇ ਵੱਲੋਂ ਗਲਤ ਆਪਣੇ ਵਾਹਨ ਪਾਰਕ ਕੀਤੇ ਜਾਂਦੇ ਨੇ, ਜਿਸ ਦੇ ਚਲਦੇ ਟ੍ਰੈਫਿਕ ਦੀ ਸਮੱਸਿਆ ਬਣ ਜਾਂਦੀ ਹੈ। ਦੁਕਾਨਦਾਰਾਂ ਦੀਆਂ ਜਿਹੜੀਆਂ ਦੁਕਾਨਦਾਰੀ ਹੈ, ਉਹ ਮੰਦੀ ਹੋ ਜਾਂਦੀ ਹੈ, ਜਿਸ ਦੇ ਚਲਦੇ ਦੇਖ ਸਕਦੇ ਹੋ ਕਿ ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਲੋਕਾਂ ਦੇ ਕੱਲੇ-ਕੱਲੇ ਦੇ ਚਲਾਨ ਕੱਟੇ ਜਾ ਰਹੇ ਨੇ। ਦੱਸ ਦਈਏ ਕਿ ਇਹ ਤਸਵੀਰਾਂ ਜਲੰਧਰ ਦੇ ਰਣਕ ਬਾਜ਼ਾਰ ਦੀਆਂ ਨੇ, ਜਿੱਥੇ ਗਲਤ ਤਰੀਕੇ ਦੇ ਨਾਲ ਪਾਰਕਿੰਗ ਕਰਨ ਵਾਲੇ ਵਾਹਨਾਂ ਦਾ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੌਕੇ ਤੇ ਏਸੀਪੀ ਟ੍ਰੈਫਿਕ ਜਸਜੋਤ ਸਿੰਘ ਦੁਆਰਾ ਪਹੁੰਚ ਕੇ ਦੇਖ ਸਕਦੇ ਹੋ ਕਿੰਜ ਕਾਰਵਾਈ ਕੀਤੀਆਂ ਜਾ ਰਹੀਆਂ ਨੇ ਅਤੇ ਈ ਰਿਕਸ਼ਾ ਨੂੰ ਲੈ ਕੇ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ ਜ਼ਰਾ।
ਕਸਟਮਰ ਆਂਦਾ ਆ, ਉਹ ਸੈਂਟਰ 'ਚ ਹੀ ਗੱਡੀ ਲਾ ਕੇ ਤੁਰ ਜਾਂਦਾ ਹੈ।
ਜੀ।
ਤੇ ਸੈਂਟਰ 'ਚ ਗੱਡੀ ਲਾਉਣ ਦੇ ਕਾਰਨ ਭਾਈ ਇੱਥੇ ਰਸ਼ ਜ਼ਿਆਦਾ ਹੋ ਜਾਂਦਾ। ਇੱਕ ਤਾਂ ਅੱਡੇ ਬਾਹਰ ਲਾਏ ਆ ਦੁਕਾਨਦਾਰਾਂ ਨੇ, ਫਿਰ ਉੱਪਰੋਂ ਆ ਐਕਟਿਵਾ ਵਗੈਰਾ ਲੱਗ ਗਈਆਂ ਭਾਜੀ, ਉਹਦੇ ਕਰਕੇ ਫਿਰ ਐਕਸੀਡੈਂਟ ਵਗੈਰਾ ਤੇ ਨਾਲੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਭਾਜੀ।
ਸਰ, ਤੁਸੀਂ ਕਸਟਮਰ ਨੂੰ ਰੋਕਦੇ ਨਹੀਂ ਜਦੋਂ ਲਾਂਦਾ ਵਾ ਉਦੋਂ?
ਭਾਜੀ, ਜਿੱਦਾਂ ਆਪਣੇ ਜਿੰਨੇ ਮੁੰਡੇ ਆ ਨਾ, ਜਿਹੜਾ ਵੀ ਅਗਰ ਕਹਿੰਦਾ ਕਿਸੇ ਨੂੰ ਕਿ ਭਾਜੀ ਇੱਥੇ ਨਾ ਲਓ, ਪਾਰਕਿੰਗ 'ਚ ਲਗਾ ਲਓ, ਉਹ ਅੱਗੋਂ ਉਹਨਾਂ ਨਾਲ ਰੂਡਲੀ ਬੋਲਦੇ ਆ।
ਹੂੰ। ਜੀ। ਜੀ। ਸਰ, ਤੁਸੀਂ ਇਸੇ ਗੱਲ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਤੁਸੀਂ?
ਭਾਜੀ ਕਈ ਕਈ ਵਾਰੀ।
ਕਿਉਂਕਿ ਪ੍ਰਸ਼ਾਸਨ ਨੂੰ ਵੀ ਸੰਯੋਗ, ਤੁਹਾਡਾ ਪ੍ਰਸ਼ਾਸਨ ਦਾ ਵੀ ਸੰਯੋਗ ਚਾਹੀਦਾ, ਤੁਸੀਂ ਇਸ ਬਾਰੇ ਗੱਲ ਕੀਤੀ?
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਆਹ ਤਾਂ ਗੱਲ ਤੁਹਾਡੀ ਸਹੀ ਹੈ, ਲੇਕਿਨ ਹੁਣ ਨਾਲ ਦੇ ਬੰਦੇ ਵੀ ਤਾਂ ਕੋਈ ਨਾ ਕੋਈ ਚੱਲਣਾ ਚਾਹੀਦਾ ਕਿ ਨਹੀਂ? ਬਾਕੀ ਭਾਜੀ ਪ੍ਰਸ਼ਾਸਨ ਕਰ ਰਿਹਾ ਹੁਣ, ਵਧੀਆ ਕਰ ਰਿਹਾ ਭਾਜੀ, ਕੱਟੇ ਜਾਣਗੇ ਚਲਾਨ।
ਪਰ ਸਰ, ਹੁਣੇ ਕਰਕੇ ਜਾਏਗਾ, ਫੇਰ ਇੱਥੇ ਦੇ ਇੱਥੇ ਹੀ ਹੋ ਜਾਏਗਾ।
ਚਲੋ ਭਾਜੀ, ਅਕਲ ਤਾਂ ਆਊਗੀ ਨਾ ਲੋਕਾਂ ਨੂੰ, ਸਮਝਦੇ?
ਜੀ।
ਚਲੋ ਪ੍ਰਸ਼ਾਸਨ ਜੋ ਵੀ ਕੰਮ ਕਰ ਰਿਹਾ ਬਹੁਤ ਵਧੀਆ ਕਰ ਰਿਹਾ ਮਹਾਰਾਜ, ਇਹ ਚਲਾਨ ਕੱਟੇ ਜਾਣਗੇ ਕੱਲ ਨੂੰ, ਗਾਂਹ ਤੋਂ ਅਗਲੇ ਬੰਦੇ ਨੂੰ ਅਕਲ ਤਾਂ ਆਊਗੀ।
ਜੀ। ਕੀ ਨਾਮ ਕੀ ਆਪਣਾ ਭਾਜੀ?
ਮੇਰਾ ਭਾਜੀ ਵਿਜੇਪਾਲ ਸਿੰਘ।
ਵੱਲੋਂ ਪੁਲਿਸ ਜੁਆਇੰਟ ਆਪਰੇਸ਼ਨ ਕਰ ਰਹੀ ਹੈ ਤੇ ਅਸੀਂ ਰੈਗੂਲਰਲੀ ਇੱਥੇ ਵਿਜ਼ਿਟ ਕਰਦੇ ਰਵਾਂਗੇ ਤੇ ਜੋ ਤੁਹਾਡਾ ਕੰਸਰਨ ਹੈਗਾ, ਇਸ ਬਾਜ਼ਾਰ ਨੂੰ ਖੁੱਲ੍ਹਾ ਕਰਕੇ ਹੀ ਛੱਡਾਂਗੇ।
ਜੀ। ਜੀ। ਸਰ, ਇੱਕ ਛੋਟਾ ਸਵਾਲ ਹੈ। ਮੈਡਮ ਵੱਲੋਂ ਪਿਛਲੇ ਸ਼ਾਇਦ 7 7:30 ਵਜੇ ਤਹਿ ਬਾਜ਼ਾਰੀ ਟੀਮ ਦੇ ਨਾਲ ਆ ਕੇ ਈ ਰਿਕਸ਼ਾ ਦੇ ਵੀ ਚਲਾਨ ਕੱਟੇ ਗਏ ਸੀਗੇ, ਪਰ ਜੋਤੀ ਚੌਂਕ, ਭਗਵਾਨ ਵਾਲਮੀਕ ਚੌਂਕ ਤੋਂ ਜਿਹੜੀ ਹੈ ਐਂਟਰੀ ਬੰਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਈ ਰਿਕਸ਼ੇ ਵਾਲੇ ਆ ਮਿਲਾਪ ਚੌਂਕ ਤੋਂ ਜਾਂ ਇੱਧਰੋਂ ਨਾਜ ਸਿਨੇਮਾ ਰੋਡ ਤੋਂ ਅੰਦਰ ਆ ਜਾਂਦੇ ਆ, ਉਹਨਾਂ ਦੇ ਚਲਾਨ ਨਹੀਂ ਕੀਤੇ ਜਾਂਦੇ। ਕੀ ਕਰ?
ਨਹੀਂ ਭਾਜੀ, ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਅੱਜ ਮੇਰੇ ਧਿਆਨ ਚ ਆਈ ਹੈ ਤੇ ਇਸ ਚੀਜ਼ ਤੇ ਬਿਲਕੁਲ ਕੰਮ ਕੀਤਾ ਜਾਵੇ।
ਜੀ, ਠੀਕ ਹੈ।
ਸਰ, ਜਿਵੇਂ ਕਿ ਈ ਰਿਕਸ਼ੇ ਕਰਕੇ ਹੀ ਬਾਜ਼ਾਰ ਦੇ ਵਿੱਚ ਕਾਫੀ ਰਸ਼ ਦੇਖਣ ਨੂੰ ਮਿਲਦਾ, ਉਸ ਨੂੰ ਕਿਵੇਂ ਰੋਕਿਆ ਜਾਵੇਗਾ?
ਭਾਜੀ, ਉਸ ਤੇ ਵੀ ਪਾਲਿਸੀ ਬਣਾਉਂਦੇ ਹਾਂ। ਅੱਜ ਤੁਸੀਂ ਸਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਹੈ, ਇਸ ਕੰਸਰਨ ਨੂੰ ਐਡਰੈਸ ਕੀਤਾ ਜਾਵੇ।